ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Veg Cooking channel ਦੇ ਵਿੱਚ। ਤੇ ਅੱਜ ਆਪਾਂ ਬਹੁਤ ਹੀ ਟੇਸਟੀ ਜਿਹੇ ਘਰ ਪਈਆਂ ਚੀਜ਼ਾਂ ਤੋਂ ਹੀ ਲੱਡੂ ਬਣਾ ਕੇ ਤਿਆਰ ਕਰਾਂਗੇ। ਇਹੋ ਜਿਹੇ ਲੱਡੂ ਹੋਣਗੇ ਜੀ, ਤੁਸੀਂ ਸਵਾਦ ਇਹਦਾ ਜ਼ਿੰਦਗੀ ਭਰ ਨਹੀਂ ਭੁੱਲੋਗੇ, ਤਾਂ ਤੁਸੀਂ ਇਹਨਾਂ ਨੂੰ ਵਾਰ-ਵਾਰ ਬਣਾਉਣਾ ਪਸੰਦ ਕਰੋਗੇ। ਇਹ ਆਪਣੀ ਗਰੰਟੀ ਆ, ਕਿਉਂਕਿ ਇਹਨਾਂ ਦਾ ਟੇਸਟ ਹੀ ਇੰਨਾ ਵਧੀਆ ਹੁੰਦਾ ਏ ਕਿ ਤੁਸੀਂ ਵਾਰ-ਵਾਰ ਬਣਾਉਣਾ ਇਹਨਾਂ ਨੂੰ ਪਸੰਦ ਕਰੋਗੇ। ਤਾਂ video ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ ਆਪਣੇ ਨੂੰ ਤੇ ਲਾਈਕ ਵੀ ਜ਼ਰੂਰ ਕਰਿਓ। ਤੇ ਆਪਣੇ ਨਾਲ ਜਿਹੜੇ ਭੈਣ ਭਰਾ ਜੁੜੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਹੈ ਜੀ। ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਹੈ ਤੇ ਉਹਨਾਂ ਦਾ ਦਿਲੋਂ ਧੰਨਵਾਦ ਹੈ ਜੀ, ਤੇ ਆਪਾਂ ਨੂੰ ਸਪੋਰਟ ਕਰਨ ਲਈ। ਤੇ ਆਪਾਂ ਟੇਸਟੀ ਜਿਹੀ ਲੱਡੂਆਂ ਦੀ ਰੈਸਪੀ ਹੈ ਜਿਹੜੀ ਉਹ ਬਣਾਉਣੀ ਸ਼ੁਰੂ ਕਰਦੇ ਹਾਂ ਜੀ। ਉਹਦੇ ਲਈ ਆਪਾਂ ਨੂੰ ਘਰ ਪਈਆਂ ਚੀਜ਼ਾਂ ਦੀ ਲੋੜ ਹੋਊਗੀ, ਜਿਹੜੀਆਂ ਆਪਣੇ ਆਮ ਘਰਾਂ ਵਿੱਚ ਪਈਆਂ ਹੀ ਹੁੰਦੀਆਂ। ਤੇ ਆਪਾਂ ਇੱਕ ਕੌਲੀ ਭਰ ਕੇ ਤਾਂ ਆਟੇ ਦੀ ਲਈ ਆ, ਤੇ ਅੱਧੀ ਕੁ ਤੋਂ 2 ਕੁ ਚਮਚੇ ਆਪਾਂ ਲਏ ਆ ਜੀ ਸੂਜੀ ਦੇ, ਤੇ ਅੱਧੀ ਕੁ ਕੌਲੀ ਆਪਾਂ ਬੇਸਣ ਦੀ ਲਈ ਆ। ਸੂਜੀ ਤੇ ਬੇਸਣ ਆਪਾਂ ਪਾਤਾ ਤੇ ਆਪਾਂ ਆਟੇ ਦੀ ਕੌਲੀ ਜਿਹੜੀ ਉਹ ਵੀ ਪਾ ਦਿਆਂਗੇ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਮਿਲਾ ਲਾਂਗੇ। ਸੂਜੀ, ਬੇਸਣ ਤੇ ਆਟਾ ਸਾਰਿਆਂ ਦੇ ਘਰੇ ਆਮ ਹੁੰਦਾ ਹੀ ਹੈ ਜੀ, ਆਮ ਵਰਤੋਂ ਦੀਆਂ ਹੀ ਚੀਜ਼ਾਂ ਆਪਣੀ ਰਸੋਈ ਦੇ ਵਿੱਚ ਤਾਂ ਪੱਕਾ ਹੀ ਹੁੰਦੀਆਂ ਇਹ। ਤਾਂ ਨਹੀਂ ਕਰਕੇ ਆਪਾਂ ਉਹੀ ਚੀਜ਼ਾਂ ਪਾਈਆਂ ਜਿਹੜੀਆਂ ਆਪਣੇ ਘਰ ਦੇ ਵਿੱਚ ਆਮ ਪਈਆਂ ਹੁੰਦੀਆਂ ਏ। ਤੁਹਾਨੂੰ ਕੋਈ ਵੀ ਚੀਜ਼ ਬਾਹਰੋਂ ਲਿਆਉਣ ਦੀ ਲੋੜ ਨਹੀਂ ਪੈਣੀ ਤੇ ਲੱਡੂ ਆ ਜਿਹੜੇ ਉਹ ਤੁਹਾਡੇ ਬੈਸਟ ਕੁਆਲਿਟੀ ਦੇ ਬਣ ਕੇ ਤਿਆਰ ਹੋਣਗੇ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਲਾਉਣ ਤੋਂ ਬਾਅਦ ਤੁਸੀਂ ਇਹਨਾਂ ਦੇ ਵਿੱਚ 2-3 ਚਮਚੇ ਘਿਓ ਦੇ ਪਾ ਲੈਣੇ ਆ ਮੋਹਨ ਲਾਉਣ ਦੇ ਵਾਸਤੇ। ਤੇ ਆਪਾਂ ਇਹਨਾਂ ਨੂੰ ਵੀ ਸਮਾਰ ਕੇ ਹਥੇਲੀਆਂ ਨਾਲ ਮਾਲਿਸ਼ ਕਰਕੇ ਘਿਓ ਨੂੰ ਵਿੱਚ ਇਹਦੇ ਮਿਲਾ ਲੈਣਾ ਹੈ ਆਪਣੇ ਆਟੇ ਦੇ। ਤੇ ਮੁੱਠੀ ਬਣਨ ਦੇ ਤੱਕ ਆਪਾਂ ਇਹਦੀ ਮਾਲਿਸ਼ ਕਰੀ ਜਾਣੀ ਆਟੇ ਦੇ ਵਿੱਚ ਘਿਓ ਦੀ, ਜਿੰਨਾ ਚਿਰ ਮੁੱਠੀ ਨਹੀਂ ਬਣਦੀ ਬਿਲਕੁਲ ਮਿਕਸ ਕਰ ਲੈਣਾ ਹੈ ਆਪਾਂ। ਤੇ ਐਵੇਂ ਦੀ ਮੁੱਠੀ ਆਪਣੀ ਬਣਨੀ ਚਾਹੀਦੀ ਆ, ਤਾਂ ਆਪਣਾ ਜਿਹੜਾ ਆਟਾ ਹੈ ਉਹ ਬਿਲਕੁਲ ਪਰਫੈਕਟ ਗੁੱਝ ਕੇ ਤਿਆਰ ਹੋਊਗਾ। ਤੇ ਹੁਣ ਆਪਾਂ ਇਹਨੂੰ ਨਾ ਆਟੇ ਦੀ ਤਰ੍ਹਾਂ ਗੁੰਨਣਾ ਹੈ ਜੀ। ਸਖਤ ਜਿਹਾ ਆਟਾ ਬਣਾ ਕੇ ਆਪਾਂ ਤਿਆਰ ਕਰਨਾ ਇਹਦਾ ਗੁੰਨ ਕੇ। ਨਾ ਤਾਂ ਬਾਹਲਾ ਸਖਤ ਹੋਵੇ ਤੇ ਨਾ ਹੀ ਬਾਹਲਾ ਨਰਮ ਹੋਵੇ, ਠੀਕ ਠੀਕ ਜਿਹਾ ਆਪਾਂ ਲੈਣਾ। ਤੇ ਇਹਨੂੰ ਰੈਸਟ ਕਰਨ ਲਈ ਥੋੜ੍ਹਾ ਜਿਹਾ ਆਪਾਂ ਰੱਖਾਂਗੇ ਆਟੇ ਨੂੰ। ਤੇ ਤੋਂ ਬਾਅਦ ਆਪਾਂ ਫਿਰ ਥੋੜ੍ਹਾ ਜਿਹਾ ਮਲ ਲੈਣਾ ਹੈ ਆਟੇ ਨੂੰ ਰੈਸਟ ਕਰਨ ਤੋਂ ਬਾਅਦ 20 ਕੁ ਮਿੰਟ। ਤੇ ਤੋਂ ਬਾਅਦ ਨਾ ਆਪਾਂ ਇਹਦੀਆਂ ਥੋੜ੍ਹਾ ਥੋੜ੍ਹਾ ਆਟਾ ਲੈ ਕੇ ਤੇ ਮੁੱਠੀਆਂ ਜਿਹੀਆਂ ਬਣਾ ਲੈਣੀਆਂ ਇਸੇ ਤਰ੍ਹਾਂ।
ਤੇ ਮੁੱਠੀਆਂ ਜਿਹੀਆਂ ਬਣਾਉਣ ਨਾਲ ਆਪਣੇ ਜਿਹੜਾ ਫਰਾਈ ਹੋਣਗੇ ਇਹ ਬਿਲਕੁਲ ਵਧੀਆ ਤਰ੍ਹਾਂ ਨਾਲ ਹੋਣਗੇ, ਕੋਈ ਕੱਚਾਪਣ ਨਹੀਂ ਰਹੂਗਾ ਆਪਣੇ ਆਟਿਆਂ ਦੇ ਵਿੱਚ। ਇਸੇ ਤਰ੍ਹਾਂ ਆਪਾਂ ਸਾਰੀਆਂ ਮੁੱਠੀਆਂ ਜਿਹੜੀਆਂ ਬਣਾ ਕੇ ਤਿਆਰ ਕਰ ਲੈਣਾ। ਬਾਹਲੀਆਂ ਮੋਟੀਆਂ ਮੁੱਠੀਆਂ ਨਹੀਂ ਬਣਾਉਣੀਆਂ, ਫਿਰ ਵਿੱਚੋਂ ਕੱਚੀਆਂ ਰਹਿ ਜਾਣਗੀਆਂ। ਬਸ ਠੀਕ ਠੀਕ ਜਿਹਾ ਆਪਾਂ ਆਟਾ ਲੈ ਕੇ ਬਣਾਉਣਾ ਹੈ। ਤੇ ਆਪਾਂ ਕੁਛ ਡਰਾਈ ਫਰੂਟ ਲਏ ਆ, ਕਾਜੂ, ਬਦਾਮ, ਪਿਸਤੇ ਆ, ਥੋੜ੍ਹੇ ਜਿਹੇ ਦਾਖਾਂ ਏ। ਤੇ ਪਹਿਲਾਂ ਆਪਾਂ ਇਹਨਾਂ ਨੂੰ ਨਾ ਭੁੰਨ ਲੈਂਦੇ ਹਾਂ ਥੋੜ੍ਹਾ ਜਿਹਾ। ਵਿੱਚ ਨਹੀਂ ਆਪਾਂ ਜਮ੍ਹਾਂ ਘਿਓ ਦੇ ਪਾਉਂਦੇ, ਤੇ ਆਪਾਂ ਇਹਨੂੰ ਬਸ ਇਹਦੇ ਆਪਣੀ ਕੜਛੀ ਦੇ ਵਿੱਚ ਰੱਖ ਕੇ ਥੋੜ੍ਹਾ ਜਿਹਾ ਫਰਾਈ ਕਰ ਲਾਂਗੇ ਆਪਣੇ ਡਰਾਈ ਫਰੂਟ ਨੂੰ। ਦਾਖਾਂ ਦੁੱਖਾਂ ਆਪਣੀਆਂ ਬਿਲਕੁਲ ਫੁੱਲ ਗਈਆਂ ਏ। ਤੇ ਹੁਣ ਆਪਾਂ ਥੋੜ੍ਹੀਆਂ ਥੋੜ੍ਹੀਆਂ ਕਰਕੇ ਨਾ ਇਹਦੇ ਵਿੱਚ ਮੱਠੀਆਂ ਆ ਜਿਹੜੀਆਂ ਆਪਾਂ ਮੁੱਠੀਆਂ ਬੰਨ੍ਹ ਕੇ ਤਿਆਰ ਕੀਤੀਆਂ ਉਹ ਪਾਉਂਦੇ ਜਾਵਾਂਗੇ ਆਪਾਂ ਇਹਦੇ ਵਿੱਚ। ਇੱਕ ਵਾਰੀ ਤੁਸੀਂ ਬਣਾ ਕੇ ਦੇਖੋ ਜੀ, ਇਹ ਲੱਡੂ ਇੰਨੇ ਕੁ ਜ਼ਿਆਦਾ ਟੇਸਟੀ ਹੁੰਦੇ ਆ ਕਿ ਵਾਰ-ਵਾਰ ਡਿਮਾਂਡ ਹੋਊਗੀ ਤੁਹਾਡੇ ਘਰ ਵਿੱਚ। ਇਹ ਮੇਰਾ ਭਰੋਸਾ ਏ, ਕਿਉਂਕਿ ਟੇਸਟ ਹੀ ਇਹਨਾਂ ਦਾ ਇੰਨਾ ਵਧੀਆ ਏ। ਤਾਂ ਆਪਾਂ ਇਹਨਾਂ ਨੂੰ ਗੋਲਡਨ ਹੋਣ ਤੱਕ ਨਾ ਫਰਾਈ ਕਰਨਾ ਹੈ ਆਪਣੀਆਂ ਮੁੱਠੀਆਂ ਨੂੰ। ਤੇ ਆਪਣੀਆਂ ਮੁੱਠੀਆਂ ਤਾਂ ਸਾਰੀਆਂ ਇੱਕ ਵਾਰੀ 'ਚ ਹੀ ਪੈ ਗਈਆਂ ਸੀਗੀਆਂ। ਤੇ ਹੁਣ ਆਪਾਂ ਇਹਨਾਂ ਸਾਰੀਆਂ ਨੂੰ ਕੱਢ ਲੈਣਾ ਤੇ ਠੰਡਾ ਕਰ ਲੈਣਾ ਜੀ ਆਪਣੀਆਂ ਮੁੱਠੀਆਂ ਨੂੰ। ਹਜੇ ਗਰਮ ਹੈ ਥੋੜ੍ਹੀਆਂ ਜਿਹੀਆਂ, ਤੇ ਇਹਨਾਂ ਨੂੰ ਪੂਰੀ ਤਰ੍ਹਾਂ ਨਾਲ ਠੰਡੇ ਕਰ ਲੈਣਾ ਤੁਸੀਂ। ਫਿਰ ਆਪਾਂ ਇਹਨਾਂ ਨੂੰ ਨਾ ਤੋੜ ਲਾਂਗੇ। ਹਜੇ ਬਿਲਕੁਲ ਠੰਡੀਆਂ ਤਾਂ ਨਹੀਂ ਹੋਈਆਂ, ਪਰ ਹੱਥ ਲਾਉਣ ਜੋਗੀਆਂ ਬਣ ਗਈਆਂ ਇਹ। ਤੇ ਹੁਣ ਆਪਾਂ ਸਾਰੀਆਂ ਨੂੰ ਨਾ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਾਂਗੇ। ਤੇ ਤੋਂ ਬਾਅਦ ਨਾ ਆਪਾਂ ਤੁਸੀਂ ਘੋਟਣੀ ਨਾਲ ਜਾਂ ਆਪਾਂ ਲੈਚੀਆਂ ਕੁੱਟਣ ਵਾਲੀ ਨਾਲ ਇਹਦੇ ਨਾਲ ਥੋੜ੍ਹਾ ਜਿਹਾ ਆਪਾਂ ਨਾ ਕੁੱਟ ਕੇ ਬਰੀਕ ਕਰ ਲਾਂਗੇ। ਇਹ ਈਜ਼ੀਲੀ ਬਰੀਕ ਹੋ ਜਾਣਗੇ, ਕਿਉਂਕਿ ਕ੍ਰਿਸਪੀ ਜਿਹੀਆਂ ਮੁੱਠੀਆਂ ਬਣ ਕੇ ਆਪਣੀਆਂ ਤਿਆਰ ਹੋਈਆਂ ਵੀਆਂ। ਤੇ ਆਪਾਂ ਨੂੰ ਜਿਹੜੀਆਂ ਫਿਰ ਪੀਸਣੀਆਂ ਸੌਖੀਆਂ ਹੋ ਜਾਣਗੀਆਂ, ਨਹੀਂ ਤਾਂ ਆਪਣੀ ਮੈਕਸੀ ਉਹ ਟੁੱਟਣ ਦਾ ਡਰ ਰਹਿੰਦਾ, ਕਈ ਵਾਰੀ ਬਲੇਡ ਬਲੂਡ ਡੈਮੇਜ ਹੋ ਜਾਂਦੇ ਆ। ਤੇ ਤਾਂ ਕਰਕੇ ਆਪਾਂ ਪਹਿਲਾਂ ਥੋੜ੍ਹਾ ਜਿਹਾ ਇਹਨਾਂ ਨੂੰ ਕੁੱਟ ਲਿਆ ਏ। ਬਸ ਇਸੇ ਇੱਕ ਤਰ੍ਹਾਂ ਦਾ ਹੋ ਜਾਣਾ, ਹੁਣ ਇਹ ਈਜ਼ੀਲੀ ਪੀਸੇ ਜਾਣਗੇ। ਹੁਣ ਮੈਕਸੀ ਦੇ ਵਿੱਚ ਪਾ ਕੇ ਆਪਾਂ ਇਹਨੂੰ ਚਲਾ ਲਾਂਗੇ। ਬੜਾ ਆਸਾਨੀ ਦੇ ਨਾਲ ਇਹਦਾ ਦਰਦਰਾ ਜਿਹਾ ਪਾਊਡਰ ਆ ਉਹ ਬਣ ਕੇ ਤਿਆਰ ਹੋ ਜਾਊਗਾ। ਬਸ ਇਸੇ ਤਰ੍ਹਾਂ ਦਾ ਪਾਊਡਰ ਚਾਹੀਦਾ ਆਪਾਂ ਨੂੰ। ਤੇ ਹੁਣ ਆਪਾਂ ਉਹੀ ਕੜਾਹੀ ਦੇ ਵਿੱਚ ਨਾ ਥੋੜ੍ਹਾ ਜਿਹਾ ਤੇਲ ਪਾ ਲੈਣਾ ਹੈ, ਜਿਹੜਾ ਆਪਾਂ ਇਹਦੇ ਵਿੱਚ ਫਰਾਈ ਕੀਤਾ ਸੀ ਆਪਾਂ ਘਿਓ ਦੇ ਵਿੱਚ। ਤੇ ਆਪਾਂ ਪੌਣੀ ਕੁ ਕੌਲੀ ਇਹਦੇ ਵਿੱਚ ਸ਼ੱਕਰ ਦੀ ਪਾ ਲਈ ਆ। ਤੇ ਉਹਨੂੰ ਉਬਾਲਾ ਦਵਾਉਣ ਤੀਕਰ ਆਪਾਂ ਨਾ ਆਪਣੀ ਸ਼ੱਕਰ ਨੂੰ ਜਾਂ ਗੁੜ ਲੈ ਲੈਣੇ ਆ ਤੁਸੀਂ, ਤੇ ਉਦੋਂ ਤੀਕਰ ਆਪਾਂ ਇਹਨੂੰ ਫਿਰ ਆਪਾਂ ਦਵਾ ਦਵ ਆਟੇ ਦੇ ਵਿੱਚ ਪਾ ਦੇਣਾ। ਤੁਸੀਂ ਛੇਤੀ ਛੇਤੀ ਮਿਲਾ ਲਿਓ ਉਹਨੂੰ, ਕਿਉਂਕਿ ਗਰਮ ਬਾਹਲਾ ਹੋਊਗਾ ਤੇ ਤੁਹਾਨੂੰ ਧਿਆਨ ਨਾਲ ਮਿਲਾਉਣਾ ਪਊਗਾ।
ਜੇ ਤੁਸੀਂ ਗੁੜ ਦੀ ਚਾਸ਼ਨੀ ਨਹੀਂ ਪਸੰਦ ਕਰਦੇ ਤਾਂ ਤੁਸੀਂ ਖੰਡ ਦੀ ਪਾ ਸਕਦੇ ਹੋ। ਤੇ ਤੁਸੀਂ ਦਬਾ ਦਬ ਮਿਲਾ ਲਿਓ ਉਹਨੂੰ, ਕਿਉਂਕਿ ਇਹ ਜਿਹੜਾ ਗੁੜ ਆਪਣਾ ਛੇਤੀ ਚੀੜਾ ਜਿਹਾ ਹੋ ਜਾਂਦਾ ਹੈ। ਤੇ ਹੁਣ ਆਪਾਂ ਜਿਹੜੇ ਡਰਾਈ ਫਰੂਟ ਆਪਣੇ ਉਹ ਵੀ ਵਿੱਚ ਹੀ ਪਾ ਦਾਂਗੇ ਇਹਦੇ। ਤੇ ਸਮਾਰ ਕੇ ਆਪਾਂ ਹੱਥਾਂ ਨਾਲ ਮਿਲਾ ਲਾਂਗੇ ਆਪਣੀ ਚਾਸ਼ਨੀ ਜੀ। ਹੁਣ ਥੋੜ੍ਹੀ ਜਿਹੀ ਠੰਡੀ ਹੋ ਗਈ ਸੀ ਤਾਨੇ ਕਰਕੇ ਨਾ ਆਪਾਂ ਹੱਥਾਂ ਦੇ ਨਾਲ ਵਧੀਆ ਹੁਣ ਮਿਲਾ ਸਕਦੇ ਹਾਂ ਇਹਨੂੰ, ਥੋੜ੍ਹੀ ਜਿਹੀ ਕੋਸੀ ਜਿਹੀ ਹੈ। ਤੇ ਫਿਰ ਆਪਾਂ ਇਹਦੇ ਲੱਡੂ ਵੱਟ ਲਾਂਗੇ। ਹੁਣ ਇੱਕ ਜਾਨ ਕਰ ਲੈਣਾ ਆਪਾਂ ਚਾਸ਼ਨੀ ਨੂੰ ਤੇ ਆਪਣੇ ਆਟੇ ਨੂੰ, ਤਾਂ ਕਿ ਆਪਣੇ ਲੱਡੂ ਉਹ ਵਧੀਆ ਵੱਟੇ ਜਾਣ। ਤੇ ਠੰਡੀ ਕਰ ਲਿਓ ਜੀ, ਕਿਉਂਕਿ ਬਹੁਤ ਜ਼ਿਆਦਾ ਗਰਮ ਹੋਣ ਨਾਲ ਹੱਥ ਲਾਲ ਲਾਲ ਹੋ ਜਾਂਦੇ ਆ। ਕਿਰਾ ਤੁਸੀਂ ਚਮਚੇ ਨਾਲ ਕਰ ਲਿਓ ਉਹਨੂੰ ਮਿਕਸ। ਹੁਣ ਆਪਾਂ ਲੱਡੂ ਵੱਟ ਕੇ ਤਿਆਰ ਕਰ ਲਾਂਗੇ ਇਹਦੇ। ਯਕੀਨ ਮੰਨਿਓ ਜੀ, ਤੁਸੀਂ ਲੱਡੂ ਜ਼ਰੂਰ ਬਣਾ ਕੇ ਦੇਖਿਓ, ਇੰਨਾ ਵੱਖਰਾ ਜਿਹਾ ਟੇਸਟ ਹੁੰਦਾ ਇਹਨਾਂ ਦਾ ਕਿ ਤੁਸੀਂ ਭੁੱਲ ਹੀ ਨਹੀਂ ਪਾਉਂਗੇ ਤੇ ਬਾਰ-ਬਾਰ ਬਣਾਉਂਗੇ। ਤੇ ਲੱਡੂ ਬਣ ਕੇ ਆਪਣੇ ਹੋ ਗਿਆ ਜੀ ਤਿਆਰ। ਤੇ ਜਿਨ੍ਹਾਂ ਜਿਨ੍ਹਾਂ ਭੈਣ ਭਰਾਵਾਂ ਨੇ ਆਪਣੀ video ਦੇਖੀ, ਉਹਨਾਂ ਨੂੰ ਸਾਰਿਆਂ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ। ਤੇ ਇਸੇ ਤਰ੍ਹਾਂ ਆਪਣਾ ਸਾਥ ਦਿੰਦੇ ਰਹੋ ਤੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਉਦੋਂ ਤੱਕ ਮੇਰੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।